ਬਿਮਾਰ ਹੋ ਗਏ ਸੀਗੇ ਨਾਨੀ।
ਨਾਨੀ ਬਿਮਾਰ ਹੋ ਗਈ ਸੀ?
ਹਾਂ।
ਹਾਂ।
ਉਹਨੇ ਟੀਕਾ ਲਾਤਾ ਸੀ।
ਹਾਂ, ਮੈਥੋਂ ਪਹਿਲਾਂ ਤੇਰਾ ਵਿਆਹ ਕਰ ਦਈਏ। ਕੁੜੀ ਲੱਭੀ ਇੱਕ ਲੱਭੀ ਵੀ ਹੈ ਤੇਰੀ?
ਮੈਂ ਮੁੰਡੇ ਨਾਲ ਵਿਆਹ ਕਰੂੰਗਾ।
ਉਹ ਤੇਰੀ, ਮੁੰਡੇ ਨਾਲ ਵਿਆਹ ਨਹੀਂ ਕਰਾਉਂਦੇ ਹੁੰਦੇ, ਕੁੜੀ ਨਾਲ ਕਰਾਉਂਦੇ ਹੁੰਦੇ ਆ ਵਿਆਹ।
ਮੈਂ ਉਹ ਤਾਂ ਫੁੱਦੂ ਆ ਕੁੜੀ।
ਓਏ, ਤੂੰ ਪੜ੍ਹ ਲਿਆ, ਜਦੋਂ ਤੂੰ ਵੱਡਾ ਹੋ ਗਿਆ, ਉਦੋਂ ਫਿਰ ਤੈਨੂੰ ਇੱਕ ਕੁੜੀ ਲੱਭਾਂਗੇ, ਉਹਨੂੰ ਤੇਰਾ ਵਿਆਹ ਕਰ ਦਾਂਗੇ।
ਮੈਂ ਮੁੰਡਾ ਲੱਭੂੰਗਾ।
ਮੁੰਡਾ ਕੀ ਕਰਾਉਣਾ?
ਹੋਰ ਨੂੰ ਡਰਾਵੇ ਹਥਿਆਰ ਦੇ, ਪੁੱਤ ਖੇਡ ਕੇ ਖਿਡੌਣੇ ਅਸੀਂ ਤੋੜ ਤੇ। ਜਦੋਂ ਅਸੀਂ ਬਦਮਾਸ਼ੀ ਕੀਤੀ ਸੋਹਣਿਆ, ਸਾਡਾ ਰੱਖਿਆ ਹੁੰਦਾ ਸੀ ਡੈਸ਼ਬੋਰਡ ਤੇ। ਹੋ ਕਾਨਪੁਰੇ ਤੋਂ ਸਪੈਸ਼ਲ ਮੰਗਾਇਆ ਸੀ, ਮਾੜੇ ਬੰਦੇ ਨੂੰ ਨਾ ਕਦੇ ਦਬਕਾਇਆ ਸੀ। ਜਿਹੜੇ ਚੱਕਦੇ ਸੀ ਅੱਤ ਪਾਉਂਦੇ ਖੱਪ ਸੀ, ਫਿਰ ਸਿੱਧਾ ਕਰ ਹਿੱਕ ਨਾਲ ਲਾਇਆ ਸੀ। ਉਹ ਅੱਜ ਵੀ ਉਹ ਚਰਚਾ ਚ ਕਾਂਡਿਆ, ਬੰਦਾ ਮਾਰਿਆ ਸੀ ਮੋਗੇ ਵਾਲੇ ਰੋਡ ਤੇ। ਜਦੋਂ ਅਸੀਂ ਬਦਮਾਸ਼ੀ ਕੀਤੀ ਸੋਹਣਿਆ, ਸਾਡਾ ਰੱਖਿਆ ਹੁੰਦਾ ਸੀ ਡੈਸ਼ਬੋਰਡ ਤੇ। ਓਏ ਵਾਹ ਜੀ ਵਾਹ, ਵਾਹ ਜੀ ਵਾਹ।
ਦੂਸਰਾ ਖੇਲੇਂਗੇ।
ਜੂੜਾ ਆਪੀ ਕਰ ਲਾ ਮੈਂ। ਉਹ ਯਾਰ, ਤੂੰ ਖੋਲਣਾ ਨਹੀਂ ਯਾਰ। ਤੂੰ ਕਿੱਥੇ ਜਾਣਾ ਹੁਣ? ਤੂੰ ਕਿੱਥੇ?
ਇੰਡੀਆ ਨੂੰ।
ਮੈਨੂੰ ਵੀ ਲੈ ਚੱਲ।
ਠੀਕ ਹੈ।
ਮੈਂ ਵੀ ਚੱਲਾਂ?
ਹਾਂ।
ਮੇਰਾ ਵੀ ਜੀ ਕਰਦਾ ਇੰਡੀਆ ਜਾਣ।
ਠੀਕ ਹੈ, ਪਾਪਾ ਨੂੰ ਵੀ ਬੰਦੇ ਨੂੰ ਵੀ।
ਹਾਂ, ਤੂੰ ਚੱਲ।
ਆਪਾਂ ਦਾਰੇ ਨੂੰ ਤੇ।
ਹਾਂ।
ਮਾਮਾ।
ਹਾਂ।
ਮੰਨੇ ਨੇ।
ਹਾਂ।
ਅੱਜ।
ਹਾਂ।
ਉਹ ਦੇਖੋ, ਅੱਜ ਮੁੰਡੇ ਨੇ ਵਿੰਡੋ ਖੋਲੀ।
ਤੁਹਾਡੀ ਵਿੰਡੋ ਖੋਲਤੀ ਉਹਨੇ?
ਹਾਂ।
ਉਹ ਵੱਢ ਪਊ ਉਹਦੇ ਅੱਜ।
ਹਾਂ।
ਤੂੰ ਹੁਣ ਐਂ ਕਰ, ਤੂੰ ਚੱਲ ਫਿਰ, ਮੈਂ ਬਾਅਦ ਚ।
ਮਾਮਾ।
ਹਾਂ।
ਮਾਮਾ।
ਹਾਂ।
ਉਹ ਵੀ ਬੰਦੇ ਨੇ ਵਿੰਡੋ ਖੋਲੀ ਸੀਗੀ।
ਤੂੰ ਚੱਲ।
ਉਹਨੇ ਖੋਲੀ।
ਤੂੰ ਚੱਲ ਇੰਡੀਆ ਨੂੰ, ਮੈਂ ਫਿਰ ਬਾਅਦ ਚੋਂ ਆਉਂਗਾ। ਠੀਕ ਆ?
ਨਹੀਂ।
ਹਾਂ, ਮੈਂ ਨਾਲ ਚੱਲਾਂ। ਆਏ ਓਏ, ਮੈਂ ਤਾਂ ਕੰਮ ਕਰਨਾ ਇੱਥੇ।
ਨੋ।
ਹੋਰ ਕੰਮ ਕਰਨਾ, ਦਿਹਾੜੀ ਲਾਉਣੀ ਆ। ਏ, ਤੂੰ ਤਾਂ ਵਿਹਲਾ ਬੰਦਾ, ਤੂੰ ਤਾਂ ਵਿਹਲਾ ਬੰਦਾ ਯਾਰ। ਹੈਂ ਓਏ, ਤੂੰ ਕੀ ਲੈ ਕੇ ਚੱਲਿਆ ਫਿਰ ਨਾਨੀ ਨੂੰ?
ਹਾਂ।
ਨਾਨੀ ਨੂੰ ਕੀ ਲੈ ਕੇ ਚੱਲਿਆ?
ਹਾਂ।
ਹਾਂ।
ਆਪਣੇ ਉਹ।
ਕੀ? ਰਿੰਗ?
ਹਾਂ, ਰਿੰਗ।
ਰਿੰਗ ਲੈ ਕੇ ਚੱਲਿਆ?
ਹਾਂ।
ਉਹ ਤੇਰੀ ਦੀ। ਤੇ ਨਾਨੇ ਨੂੰ? ਹਾਂ। ਨਾਨੇ ਨੂੰ?
ਝੂਟ।
ਸ਼ੂ?
ਹਾਂ।
ਸ਼ੂ ਲੈ ਕੇ ਚੱਲਿਆ ਨਾਨੇ ਨੂੰ? ਠੀਕ ਆ।
ਪਾਪਾ, ਮੇਰੇ ਕਿੱਥੇ ਆ? ਆਪਣੇ ਉਹ ਮੇਰੇ ਫਰੈਂਡ ਨੇ ਦਿੱਤੇ ਸੀਗੇ, ਉਹ ਕਿੱਥੇ ਗਏ?
ਕਿਹੜੀ ਫਰੈਂਡ ਨੇ ਦਿੱਤੀ ਸੀ?
ਇੱਥੇ ਆਇਆ ਸੀਗਾ ਬਾਸਿੰਗ।
ਬਾਸਲਿੰਗ ਤੇ?
ਨਹੀਂ, ਬਾਕਸਿੰਗ।
ਨਹੀਂ, ਤੂੰ ਤਾਂ ਕਹਿੰਦਾ ਸੀ ਮੈਂ ਫਰੈਂਡ ਬਣਾਉਂਦਾ ਨਹੀਂ ਗੱਪੂ ਨੂੰ। ਹੁਣ ਤੂੰ ਮੈਨੂੰ ਕਹੀ ਨਾ ਮੈਨੂੰ ਫਰੈਂਡ ਨਹੀਂ ਦਿੱਤੀ ਸੀ, ਦੱਸੀ।
ਮਾਮਾ।
ਹੁਣ ਝੂਠਿਆ ਝੂਠਿਆ।
ਮਾਮਾ।
ਉਹ ਕਿੰਨੇ ਟੈਚੀ ਲੈ ਕੇ ਜਾਣੇ ਆ? ਆਏ ਦੋ ਨਹੀਂ, ਪੰਜ ਛੇ ਆ, ਪੰਜ ਛੇ ਟੈਚੀ ਆ।
ਦੋ।
ਹਾਂ ਲੈ। ਫਿਰ ਉੱਥੇ ਹੁਣ ਮੈਨੂੰ ਮੈਂ ਤਾਂ ਇਕੱਲਾ ਰਹਿ ਜੂ ਯਾਰ ਇੱਥੇ।
ਹਾਂ।
ਹਾਂ ਕੋਈ ਆਏ ਤੂੰ ਮੇਰੇ ਕੋਲੇ ਰਹਿ ਪਾ। ਹਾਂ, ਹੋਰ ਮੰਨੇ ਦੀ ਬਾਰੇ ਘੱਟ ਕਰ। ਹੋਰ ਲੈ ਲੈ, ਹੋਰ ਕੀ ਕਰਦਾ? ਲੈ ਲੈ ਲੈ, ਹੋਰ ਕੁੜੀ ਆ ਗਈ, ਕੁੜੀ ਆ ਗਈ, ਉਹਦੇ ਕੁੜੀ ਆ ਗਈ।
ਉਹਦੇ
ਇੱਕ ਉਹ ਝੱਗਾ ਨਾ ਖੋਲ ਨੀ। ਮਨ ਕਿੱਧਰ ਨੂੰ ਚੱਲੇ ਓਏ?
ਆਪਾਂ ਚੱਲੇ ਆ ਇੰਡੀਆ ਨੂੰ।
ਹਾਂ ਹੈਂ, ਇੰਡੀਆ ਚੱਲੇ ਆ?
ਇੰਡੀਆ ਨੂੰ। ਹਾਂ, ਇੰਡੀਆ ਨੂੰ।
ਅੱਛਾ ਚੰਗਾ,
ਇੰਡੀਆ ਮੈਂ ਤੈਨੂੰ ਲੈ ਕੇ ਨਹੀਂ ਜਾਵਾਂਗਾ।
ਮੈਨੂੰ ਲੈ ਜਾ
ਠੀਕ ਹੈ।
ਇੰਡੀਆ। ਮੀਂਹ ਤਾਂ ਪਈ ਜਾਂਦਾ ਹੁਣ, ਇੰਡੀਆ ਨੂੰ ਕਿਵੇਂ ਜਾਓਗੇ?
ਹਾਂ,
ਮੀਂਹ ਪੈਣ ਲੱਗ ਗਿਆ, ਹੁਣ ਨਹੀਂ ਜਾਇਆ ਜਾਣਾ।
ਨਹੀਂ ਜਾਣਾ।
ਨਹੀਂ ਜਾਇਆ ਜਾਣਾ ਯਾਰ, ਮੀਂਹ ਤਾਂ ਪਈ ਜਾਂਦਾ ਯਾਰ।
ਜਾਣਾ, ਅਸੀਂ ਜਾਣਾ।
ਲੈ, ਇਹਦੀ ਬਾਜ ਘੱਟ ਕਰ ਪਹਿਲਾਂ, ਇਹਦੀ ਬਾਜ ਬਹੁਤ ਆਉਂਦੀ ਆ।
ਜਾਣਾ। ਨਹੀਂ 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 ਨਹੀਂ।
ਤੂੰ ਵੀ ਜਾਣਾ ਓਏ?
ਹਾਂ, ਮੈਂ ਤੈਨੂੰ ਨਹੀਂ ਲੈ ਕੇ ਜਾਊਂ।
ਉੱਥੇ ਤਾਂ ਗਰਮ, ਉੱਥੇ ਗਰਮੀ ਆ, ਆਪਾਂ ਨੂੰ ਕੀ ਵਧੀਆ ਗਰਮੀ ਚ, ਤੁਹਾਨੂੰ ਗਰਮੀ ਲੱਗੂ ਉੱਥੇ। ਤੂੰ ਰਹਿ, ਤੂੰ ਇੱਥੇ ਹੀ ਰਹਿ ਪਾ ਮੇਰੇ ਕੋਲੇ, ਮੰਨ ਲੈ ਮੇਰੀ ਗੱਲ।
ਨਹੀਂ, ਗਾਣੇ ਵੀ ਨਹੀਂ ਲੱਗਦਾ। ਮੈਂ ਮੁਝੇ ਨਾ ਕਰ।
ਓ ਤਾਰਿਆ, ਤੂੰ ਮੰਨ ਲੈ ਇੱਥੇ ਰਹਿ ਪਾ, ਉੱਥੇ ਗਰਮੀ ਬਹੁਤ ਆ, ਗਰਮੀ ਬਹੁਤ ਆ ਉੱਥੇ।
ਹਾਂ, ਗਾਣੇ ਵੀ।
ਹਾਂ ਨਹੀਂ, ਨਾਲੇ ਰੰਗ ਕਾਲਾ ਹੋ ਜਾਣਾ ਤੇਰਾ।
ਮਮਾ, ਮਮਾ, ਮੈਂ ਜਾਈ ਲੈ ਕੇ ਆਉਣਾ, ਮੈਨੂੰ ਠੰਡ ਲੱਗਦੀ ਹੈ।
ਉਹ ਮੈਂ ਤੈਨੂੰ ਕਹੀ ਜਾਂਦਾ ਤੂੰ ਇੱਥੇ ਰਹਿ ਪਾ ਮੇਰੇ ਕੋਲੇ, ਤੂੰ ਇੱਥੇ ਹੀ ਰਹਿ ਪਾ।
ਹਾਂ ਹਾਂ
ਆਪਾਂ ਘੁੰਮਣ ਚੱਲਾਂਗੇ ਵੈਂਬਲੀ ਨੂੰ।
ਹਾਂ ਹਾਂ
ਹਾਂ, ਤੂੰ ਰਹਿਣ ਦੇ ਜਾਣ ਨੂੰ ਚੰਗਾ। ਇੰਡੀਆ ਕੀ ਕਰਨਾ ਵਾ? ਮੈਂ ਫਿਰ ਇਕੱਲਾ ਰਹਿ ਜੂ ਇੱਥੇ, ਮੈਂ ਇਕੱਲਾ ਰਹਿ ਜੂ ਇੱਥੇ ਯਾਰ।
ਹਾਂ ਹਾਂ।
ਫਿਰ ਤੂੰ ਮੇਰੇ ਕੋਲੇ ਰਹਿ।
ਨਹੀਂ ਨਹੀਂ।
ਲੈ ਪਾ ਰੜੋ ਕਰਨਾ। ਆਪਾਂ ਵੈਂਬਲੀ ਚੱਲਾਂਗੇ, ਨਾਲੇ ਆਪਾਂ ਉੱਥੇ ਉਹ ਬਾਸਲਿੰਗ ਤੇ ਚੱਲਾਂਗੇ, ਜੰਪ ਲੈ ਕੇ ਆਵਾਂਗੇ, ਜੰਪ ਬਾਸਲਿੰਗ ਤੇ ਲੈ ਕੇ ਜਾਊਂਗਾ।
ਹਾਂ,
ਰਹਿਣਾ ਮੇਰੇ ਕੋਲੇ ਲਏਗਾ?
ਨਹੀਂ, ਮੈਂ ਨਹੀਂ ਲੂੰਗਾ।
ਇੰਡੀਆ ਜਾਣਾ ਹੈ?
ਹਾਂ
ਉੱਥੇ ਗਰਮੀ ਆ, ਤੂੰ ਕਾਲਾ ਹੋ ਜਾਣਾ ਉੱਥੇ।
ਹਾਂ
ਉੱਥੇ ਗਰਮੀ ਬਾਹਲੀ ਆ, ਇੱਥੇ ਤਾਂ ਠੰਡ ਆ ਆਪਣੇ, ਉੱਥੇ ਗਰਮੀ ਆ, ਨਾ ਮੀਂਹ ਪੈਂਦਾ ਉੱਥੇ।
ਹਾਂ। ਨਹੀਂ ਹੁੰਦਾ ਮੈਨੂੰ।
ਚੰਗਾ ਠੀਕ ਆ ਵੀ ਤੇਰੀ ਮਰਜ਼ੀ।
ਜਾ ਫਿਰ।
ਠੀਕ ਹੈ।
ਆਪਾਂ ਨੂੰ ਕੀ ਹੈ?
ਉੱਥੇ ਮਾਮੀ ਵੀ ਆ।
ਆ ਤੇਰੀ ਦੀ ਜਾਣਾ ਤਾਂ ਮਾਮੀ ਕੋਲੇ ਸਾਲਾ, ਹੋਰ ਤੂੰ ਬੜਾ ਖਰਾਬ ਬੰਦਾ। ਉੱਥੇ ਅੰਜਲੀ ਵੀ ਆ।
ਹਾਂ, ਅੰਜਲੀ ਵੀ ਆ।
ਹਾਂ।
ਉਹ ਪੂਰਾ ਸਮਾਨ ਮਿਲਦਾ।
ਪੂਰਾ ਸਮਾਨ ਮਿਲਦਾ?
ਹਾਂ।
ਲੈ।
ਉਹ ਬਾਕੀ ਉੱਥੇ ਮਾਮੇ ਬੈਠੇ ਰਹਿੰਦੇ ਆ ਉਹਦੇ ਉੱਪਰ।
ਕਾਹਦੇ ਉੱਤੇ? ਮਾਮੀ ਕਾਹਦੇ ਉੱਤੇ ਬੈਠ ਜਾਂਦੀ ਆ?
ਨਹੀਂ ਮਾਮਾ।
ਹਾਂ।
ਉਹ ਦੱਬ ਗਿਆ ਸੀਗਾ ਬਾਈਕ।
ਅੱਛਾ, ਬਾਈਕ ਡਿੱਗ ਪਈ ਸੀ ਮਾਮੀ ਦੀ, ਹਨਾ?
ਹਾਂ।
ਟੂਟਰ।
ਹਾਂ।
ਤੂੰ ਰੇਸ ਦੇਤੀ ਸੀ ਉਹਦੀ ਉੱਤੇ ਬਹਿ ਕੇ।
ਕਿਹਨੇ?
ਤੂੰ। ਸੱਟ ਕਿਹਦੇ ਵੱਜੀ ਸੀ ਓਏ?
ਮਾਮੀ ਦੇ।
ਮਾਮੀ ਦੇ ਵੱਜੀ ਸੀ?
ਹਾਂ, ਮੈਂ ਤਾਂ ਰੇਸ ਨਹੀਂ ਦਿਆ।
ਤੂੰ ਡਿੱਗਿਆ ਨਹੀਂ ਸੀ?
ਹਾਂ।
ਓਹੋ, ਕਿੱਥੇ ਸੱਟ ਵੱਜੀ ਸੀ ਮਾਮੀ ਦੇ?
ਗੋਡੇ ਤੇ ਵੱਜੀ ਸੀਗੀ।
ਉਹ ਤੁਹਾਡੀ ਦੀ।
ਉਹ ਮੇਰੀ ਵੀ ਲੱਤ ਦੁਖਦੀ ਆ।
ਤੇਰੀ ਵੀ ਲੱਤ ਦੁਖਦੀ ਆ?
ਨਹੀਂ, ਮੇਰੀ ਤਾਂ ਠੀਕ ਆ।
ਹਾਂ, ਮਾਮੀ ਦੀ ਦੁਖਦੀ ਆ?
ਨਹੀਂ।
ਹਾਂ, ਨਾਲੇ ਕਹਿੰਦਾ ਨਾਲੇ ਕਹਿੰਦਾ ਲੱਤ ਦੁਖਦੀ ਆ।
ਮਾਮੀ ਦੇ ਦੁਖੀ ਨਹੀਂ। ਬਿਮਾਰ ਹੋ ਗਈ ਸੀਗੀ ਨਾਨੀ।
ਨਾਨੀ ਬਿਮਾਰ ਹੋ ਗਈ ਸੀ?
ਹਾਂ।
ਹਾਂ।
ਉਹਨੇ ਟੀਕਾ ਲਾਤਾ ਸੀ।
ਹਾਂ, ਨਾਨੀ ਦੇ ਟੀਕਾ।
ਬੂਰ ਖਾਂਦੀ ਸੀਗੀ।
ਹਾਂ।
ਬੂਰ ਖਾਂਦੀ ਸੀਗੀ।
ਅੱਛਾ।
ਮਾਮਾ ਉੱਥੇ ਸਾਗ ਵੀ ਬਣਿਆ ਸੀਗਾ।
ਸਾਗ?
ਹਾਂ।
ਉਹ ਤੇਰੀ ਦੀ, ਨਾਨੀ ਸਾਗ ਵਾਹੁੰਦੀ ਹੁੰਦੀ ਹੈ ਨਾ?
ਹਾਂ।
ਹੁਣ ਵੀ ਵਾਹੂਗੀ, ਤੈਨੂੰ ਗਏ ਨੂੰ ਸਾਗ ਵਾਹ ਕੇ ਦੇਊ ਨਾਨੀ, ਦੇਖੀ ਚੱਲ। ਤੂੰ ਲਾਈਕ ਕਰਦਾ ਸਾਗ ਨੂੰ?
ਹਾਂ।
ਉਹ ਤੇਰੀ ਦੀ, ਤੂੰ ਸਾਗ ਖਾਣ ਜਾਣਾ ਤੂੰ। ਕੀ ਕਰਨਾ ਤੂੰ? ਮੋਟੂਆ ਜਿਹਾ। ਮੈਂ ਕੱਲਾ ਰਹਿ ਜਾਣਾ ਹੁਣ ਇੱਥੇ ਯਾਰ, ਮੈਂ ਤਾਂ ਕੱਲੇ ਨੇ ਰਹਿ ਜਾਣਾ ਯਾਰ।
ਮੈਂ ਤੈਨੂੰ ਲੈ ਕੇ ਜਾਊਂਗਾ।
ਮੈਂ ਲੈ ਕੇ ਜਾਏਂਗਾ?
ਹਾਂ।
ਨਹੀਂ, ਮੈਂ ਤਾਂ ਫਿਰ ਹੁਣ ਬਾਹ ਕਰਾਉਣੇ ਜਾਊਂਗਾ ਯਾਰ, ਕੰਮ ਕਰ ਲਾ ਮੈਂ।
ਨਹੀਂ।
ਚਾਰ ਕੁ ਪੈਸੇ ਜੋੜ ਲਈਏ ਵਿਆਹ ਨੂੰ, ਫਿਰ ਆਪਾਂ ਵਿਆਹ ਵੀ ਕਰਨਾ ਵਾ, ਫਿਰ ਤੇਰਾ ਵਿਆਹ ਵੀ ਕਰਨਾ ਵਾ ਆਪਾਂ। ਹੈਂ? ਤੇਰਾ ਵਿਆਹ ਕਰ ਦਈਏ ਪਹਿਲਾਂ ਮੈਥੋਂ? ਹਾਂ ਤਾਰੇ, ਓ ਮੈਥੋਂ ਪਹਿਲਾਂ ਤੇਰਾ ਵਿਆਹ ਕਰ ਦਈਏ? ਹਾਂ, ਕੁੜੀ ਲੱਭੀਏ ਹੁਣ ਕੋਈ? ਹਾਂ ਓਏ, ਕੁੜੀ ਲੱਭੀਏ ਕਿ ਲੱਭੀ ਵੀ ਹੈ ਤੇਰੀ?
ਮੈਂ ਮੁੰਡੇ ਨਾਲ ਵਿਆਹ ਕਰੂੰਗਾ।
ਉਹ ਤੇਰੀ ਭੂਤ ਦੀ। ਮੁੰਡੇ ਨਾਲ ਵਿਆਹ ਨਹੀਂ ਕਰਾਉਂਦੇ ਹੁੰਦੇ, ਕੁੜੀ ਨਾਲ ਕਰਾਉਂਦੇ ਹੁੰਦੇ ਆ ਵਿਆਹ।
ਮੈਂ ਉਹ ਤਾਂ ਫੁੱਦੂ ਆ ਕੁੜੀ।
ਓਏ।
ਮੈਂ ਤਾਂ ਮੁੰਡੇ ਨਾਲ ਕਰਾਉਣਾ।
ਓ ਨਹੀਂ ਓਏ, ਕੁੜੀ ਨਾਲ ਆਪਾਂ ਸੋਹਣੀ ਜਿਹੀ ਕੁੜੀ।
ਮੈਂ ਮੁੰਡੇ ਨਾਲ ਕਰਾਉਣਾ।
ਜਦੋਂ ਤੂੰ ਵੱਡਾ ਹੋ ਗਿਆ, ਜਦੋਂ ਤੂੰ ਪੜ੍ਹ ਲਿਆ, ਜਦੋਂ ਤੂੰ ਵੱਡਾ ਹੋ ਗਿਆ, ਉਦੋਂ ਫਿਰ ਤੈਨੂੰ ਇੱਕ ਕੁੜੀ ਲੱਭਾਂਗੇ, ਉਦੋਂ ਤੇਰਾ ਵਿਆਹ ਕਰ ਦਾਂਗੇ, ਹਨਾ? ਫਿਰ
ਮੈਂ ਮੁੰਡਾ ਲੱਭੂੰਗਾ।
ਮੁੰਡਾ ਕੀ ਕਰਾਉਣਾ ਤੂੰ ਮੁੰਡਾ?
ਮੈਂ ਮੁੰਡਾ ਲੱਭੂੰਗਾ, ਮੈਂ ਮੁੰਡਾ ਲੱਭੂੰਗਾ। ਮੁੰਡਾ ਲੱਭੂੰਗਾ, ਮੈਂ ਮੁੰਡਾ ਲੱਭੂੰਗਾ।
ਹਾਂ, ਹੋਰ ਕੁਛ। ਓਏ, ਉਹ ਕੀ ਪਿਆ ਆਪਣੇ?
ਹਾਂ?
ਆਹ ਕੀ ਪਿਆ ਭਾਲੂ ਜਿਹਾ?
ਇਹਦੇ।
ਇਹ ਕਿਹਦਾ ਵਾ?
ਉਹ ਦੇਖੋ, ਉਹ ਮੇਰੇ ਲਾਗੂ ਉੱਪਰ।
ਉਹ ਲੈਗੋ ਪਈ ਆ ਹੋਟਲ ਉਹ।
ਹਾਂ।
ਆੜੇ ਮੰਨਾ ਦੇ ਕੀ ਕਰੀ ਜਾਂਦਾ ਲੱਛਣ ਮੰਨਾ ਦੇ।
ਆਪਣਾ ਉਹ ਬਾਜੀ ਵਾਲਾ ਪਿਆ।
ਵਾਜੀ ਵਾਲਾ ਪਿਆ, ਹਾਂ, ਉਹ ਪਿਆ ਬਾਜੀ ਵਾਲਾ।
ਹਾਂ।
ਇਹ ਜੀ ਕਰਦੇ ਨੇ ਬਾਜੀ ਵਾਹ।
ਚਾਚੇ ਦੇ ਵੀ ਆ ਉੱਥੇ।
ਹਾਂ, ਚਾਚੇ ਕੋਲੇ ਵੀ ਹੈ।
ਹਾਂ।
ਇਹ ਚ ਆਪਾਂ ਕਿਵੇਂ ਕਹਿੰਦੇ ਹੁੰਦੇ ਆ?
ਹਾਂ।
ਕੀ ਕਹਿੰਦੇ ਹੁੰਦੇ ਆ?
ਬਾਜੀ ਵਾ।
ਵਾਹ ਜੀ, ਐਂ ਕਹਿੰਦੇ ਵਾਹ ਜੀ ਵਾਹ, ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ ਹੈ। ਰੱਬ ਨੇ ਬਣਾਈਆਂ ਜੋੜੀਆਂ। ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ, ਵਾਹ ਜੀ ਵਾਹ।
ਪਾਦੇ ਬਾਤ ਗਿਆ।
ਨਾਲੇ ਆਪਣੇ ਅਮਰੂਦ ਬਹੁਤ ਲੱਗੇ ਆ ਉੱਥੇ, ਅਮਰੂਦ ਖਾਈ ਜਾ ਕੇ। ਹੁਣ ਲੈ ਅਮਰੂਦ ਖਾਊ ਜਾ ਕੇ ਮੰਨਾ ਤਾਰਾ ਦਾ ਓ ਨਾ।